ਜਿਹੜਾ ਬਾਰਾਂ ਸੌ ਦਾ ਸੂਟ ਹੈ ਨਾ, ਤੁਹਾਨੂੰ ਦੁਕਾਨਦਾਰ ਪਹਿਲੇ ਬੱਤੀ ਸੌ ਦਾ ਕਹਿੰਦਾ। ਉਹਨੂੰ ਪਤਾ ਹੈ ਵੀ ਇਹ ਭੈਣ ਨੇ ਪਹਿਲੇ ਹੀ ਸ਼ੁਰੂ ਗੱਲ ਦੋ ਹਜ਼ਾਰ ਤੋਂ ਕਰਨੀ ਹੈ, ਅੱਠ ਸੌ ਮੈਨੂੰ ਬਚ ਜਾਣਾ, ਮੈਂ ਚੌਵੀ ਸੌ ਦਾ ਦੇ ਕੇ ਤਾਂ ਵੀ ਬਾਰਾਂ ਸੌ ਕੱਢ ਲੈਣਾ। ਬਾਰਾਂ ਸੌ ਦਾ ਕਿਉਂ? ਬੱਤੀ ਸੌ ਕਹੇਗਾ ਤਾਂ ਚੌਵੀ ਸੌ ਦਾ ਵਿਕੂਗਾ। ਅਸੀਂ ਉਹ ਬਾਰਾਂ ਸੌ ਦਾ ਸੂਟ ਜਿਹਨੇ ਬੱਤੀ ਸੌ ਦਾ ਕਿਹਾ, ਚੌਵੀ ਸੌ ਦੇ ਕੇ ਖੁਸ਼ ਬਹੁਤ ਹੋਈਦਾ, ਅੱਠ ਸੌ ਛਡਾ ਲਿਆ ਮੈਂ, ਅੱਠ ਸੌ ਛਡਾ ਲਿਆ। ਉਹ ਜੇਬ 'ਚ ਪਾ ਕੇ ਖੁਸ਼ ਹੁੰਦਾ, ਕਹਿੰਦਾ ਮੈਂ ਬਾਰਾਂ ਸੌ ਦਾ ਚੌਵੀ ਲੈ ਲਿਆ। ਉੱਥੇ ਚਲੋ ਛਡਾ ਲਿਆ ਕਰੋ ਪੈਸੇ, ਕੋਈ ਗੱਲ ਨਹੀਂ। ਪਤਾ ਕਿਉਂ? ਉਹ ਤੁਹਾਨੂੰ ਪਹਿਲੇ ਹੀ ਡਬਲ ਰੇਟ ਦੱਸਦੇ, ਪੈਸੇ ਛਡਾ ਲਿਆ ਕਰੋ। ਕੋਈ ਹੋਰ ਚੀਜ਼ ਲੈਣ ਜਾਓ, ਪੈਸੇ ਛਡਾ ਲਓ, ਕਿਉਂਕਿ ਉਹ ਡਬਲ ਰੇਟ ਦੱਸਦੇ ਨੇ। ਪਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਸਵੇਰੇ ਤੜਕੇ ਜਾ ਕੇ ਕੋਈ ਮੰਡੀ ਵਿੱਚੋਂ ਸਬਜ਼ੀ ਖਰੀਦਦਾ ਸੱਜਣੋ, ਉਹ ਪੰਜੀ ਰੁਪਏ ਲੈ ਕੇ ਤੁਹਾਨੂੰ ਤੀਹ ਰੁਪਏ ਵੇਚਦਾ, ਤੁਸੀਂ ਉਹ ਤੋਂ ਵੀ ਛਡਾਉਣ ਲੱਗ ਜਾਂਦੇ ਹੋ। ਉਹ ਗਰੀਬ ਤੋਂ ਪੰਜ ਰੁਪਏ ਨਾ ਛਡਾਓ, ਉਹਨੂੰ ਪੰਜ ਰੁਪਏ ਮਿਹਨਤ ਦੇਣੀ ਚਾਹੀਦੀ ਹੈ। ਜਿਹੜੇ ਡਬਲ ਪੈਸੇ ਲੈਂਦੇ ਸੈਂਕੜਿਆਂ ਚੋਂ ਛਡਾਓ ਨਾ। ਪਰ ਸਾਡੀ ਆਦਤ ਬਣੀ, ਅਸੀਂ ਸਬਜ਼ੀ ਵਾਲੇ ਨੂੰ ਘੱਟ ਦਿੰਦੇ, ਲੈ ਭਾਈ ਪਿਆਜ਼ ਇੰਨੇ ਮਹਿੰਗੇ ਹੋ ਗਏ ਤਾਂ ਇੰਨੇ ਨੂੰ ਮਿਲਦੇ ਨੇ। ਇਹ ਨਹੀਂ ਦੇਖੋ ਚਾਰ ਵਜੇ ਦਾ ਵਿਚਾਰਾ ਮੰਡੀ ਗਿਆ, ਉਹਨੂੰ ਗੋਭੀ ਕਿਲੋ ਵੇਚਣ ਲੱਗਿਆ ਰੁਪਈਏ ਪੰਜ ਬਚੇ, ਤੁਸੀਂ ਉਹ ਚੋਂ ਵੀ ਦੋ ਰੁਪਏ ਛਡਾ ਲਏ। ਇਹ ਨਹੀਂ ਹੋਣਾ ਚਾਹੀਦਾ। ਗਰੀਬ ਬੰਦੇ ਦਾ ਪੈਸਾ ਨਾ ਮਾਰੋ, ਉਹ ਸੁਖੀ ਹੋਏਗਾ, ਉਹਦੇ ਬੱਚੇ ਰੱਜ ਕੇ ਖਾਣਗੇ। ਸਾਧ ਸੰਗਤ, ਆਪਾਂ ਆਟੋ ਵਾਲੇ ਤੋਂ ਪੈਸੇ ਛਡਾ ਲਏ, ਰਕਸ਼ੇ ਵਾਲੇ ਤੋਂ ਲੋਕ ਪੈਸੇ ਛਡਾਈ ਜਾਂਦੇ, ਉਹ ਤੋਂ ਡਰੀ, ਲੈ ਵੀਹ ਰੁਪਏ ਕਿਰਾਇਆ ਕਰ, ਦਸ ਦੇਣੇ ਆ, ਉਹਨਾਂ ਲੜੀ ਜਾਂਦੀ ਹੈ। ਇਹ ਤੁਹਾਨੂੰ ਬੇਨਤੀ ਹੈ, ਇਹ ਹੱਕ ਮਾਰਨ ਵਾਲੀ ਗੱਲ ਹੈ। ਪੰਜ ਦਸ ਰੁਪਏ ਨਾਲ ਕੁਝ ਨਹੀਂ ਹੁੰਦਾ, ਦਿਹਾੜੀ ਦੇ ਸੌ ਰੁਪਏ ਦੇ ਤਾਂ ਤੁਹਾਡੇ ਬੱਚੇ ਕੁਰਕੁਰੇ ਖਾ ਜਾਂਦੇ ਨੇ, ਚਿਪਸ। ਆਪਾਂ ਪੰਜ ਪੰਜ ਰੁਪਏ ਨਾ ਗਰੀਬਾਂ ਦੇ ਮਾਰੀ। ਹਾਂ, ਜਿਹੜਾ ਅਮੀਰ ਤੁਹਾਨੂੰ ਡਬਲ ਰੇਟ ਸੂਟ ਦਾ ਦੱਸਦਾ, ਉਹ ਤੋਂ ਛਡਾ ਲਓ, ਕੋਈ ਗੱਲ ਨਹੀਂ, ਪਰ ਗਰੀਬਾਂ ਦਾ ਨਹੀਂ। ਇਹੀਓ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹੀ, ਮਲਕ ਭਾਗੋ ਤੂੰ ਗਰੀਬਾਂ ਦੀ ਰੱਤ ਨਿਚੋੜਦਾ, ਸਾਰਾ ਦਿਨ ਤੇਰੇ ਖੇਤਾਂ 'ਚ ਕੰਮ ਕਰਦੇ ਨੇ, ਤੂੰ ਕਿਲੋ ਕਿਲੋ ਆਟਾ ਪਾ ਕੇ ਦੇ ਦਿੰਦੇ, ਸਾਲ ਬਾਅਦ ਕਹਿੰਦਾ ਮੈਂ ਜੱਗ ਲਾ ਰਿਹਾ, ਮੈਂ ਦਾਨ ਕਰ ਰਿਹਾ। ਇਹ ਤਾਂ ਲੋਕਾਂ ਦੀ ਰੱਤ ਨਿਚੋੜੀ। ਕਿਸੇ ਗੁਰੂ ਪੀਰ ਨੇ ਤੇਰੀ ਦਰਗਾਹ 'ਚ ਹਾਮੀ ਨਹੀਂ ਭਰਨੀ, ਕਿਉਂਕਿ ਤੂੰ ਲੋਕਾਂ ਦਾ ਹੱਕ ਮਾਰਦਾ ਹੈ। ਸਿੱਧਾ ਪਾਤਸ਼ਾਹ ਨੇ ਕਿਹਾ, ਕਹਿੰਦੇ ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਇ, ਗੁਰ ਪੀਰ ਹਮ ਤਾਂ ਪਰੇ, ਜਾਂ ਮੁਰਦਾਰ ਨ ਖਾਏ। ਕਹਿੰਦੇ ਗੁਰੂ ਤੇ ਪੀਰ ਤਾਂ ਹਾਮੀ ਭਰਨਗੇ ਜੇ ਤੂੰ ਮੁਰਦਾਰ ਨਹੀਂ ਖਾਏਗਾ, ਭਾਵ ਕਿਸੇ ਦਾ ਹੱਕ ਨਹੀਂ ਮਾਰੇਗਾ। ਦੇਖੋ, ਅੱਜ ਗੁਰਪੁਰਬ ਮਨਾਉਣ ਦਾ ਤਾਂ ਫਾਇਦਾ ਹੈ ਜੇ ਆਪਾਂ ਗੱਲਾਂ ਸਿੱਖੀਏ ਤੇ ਗਰੀਬ ਬੰਦੇ ਤੋਂ ਪੰਜ ਰੁਪਏ ਨਹੀਂ ਛਡਾਵਾਂਗੇ, ਸਬਜ਼ੀ ਵਾਲੇ ਤੋਂ ਦੋ ਪੰਜ ਰੁਪਏ ਨਹੀਂ ਛਡਾਉਣੇ, ਅਸੀਂ ਹੱਕ ਨਹੀਂ ਮਾਰਨਾ ਕਿਸੇ ਦਾ, ਉਹ ਗਰੀਬ ਹੈ ਭਾਈ।